ਨਾਲ ਪੇਸਟਾਂ, ਬਰੱਸ਼, ਜੋ ਜੋ ਵੀ ਰਿਕੁਆਇਰਮੈਂਟ ਲੋਕਾਂ ਦੀ ਮੰਗੀ ਉਹ ਉਸ ਅਨੁਸਾਰ ਅਸੀਂ ਸੇਵਾ ਕਰ ਰਹੇ ਹਾਂ। ਔਰ ਸਾਡੇ ਨਾਲ ਪਿੰਡ ਭੱਟੀਆਂ ਦੇ ਸਰਪੰਚ ਸਰਦਾਰ ਲਖਵਿੰਦਰ ਸਿੰਘ ਜੀ ਖੜੇ ਹਨ। ਆਓ ਉਹਨਾਂ ਅੱਜ ਇੱਥੇ ਪਹੁੰਚ ਕੇ ਤੋਂ ਕੁਝ ਪਿੰਡ ਵਾਲਿਆਂ ਦੇ ਨਾਲ ਵੀ ਗੱਲ ਕੀਤੀ ਹੈ, ਆਓ ਉਹਨਾਂ ਦੇ ਵਿਚਾਰ ਸੁਣਦੇ ਹਾਂ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ?
ਹਾਂਜੀ ਭਾਜੀ, ਵੇਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਕੇ ਦੇਖਿਆ ਜੋ ਇਹਨਾਂ ਪਿੰਡਾਂ ਦੇ ਮੰਜ਼ਰ, ਬਹੁਤ ਹਾਲਾਤ ਖਰਾਬ ਨੇ। ਅਸੀਂ ਵੀ ਚਲੋ ਜਿੰਨੇ ਜੋਗੇ ਹੋਏ ਆ, ਆਣ ਕੇ ਸੇਵਾ ਕੀਤੀ ਆ। ਸੇਵਾਦਾਰਾਂ ਭਰਾਵਾਂ ਅੱਗੇ ਵੱਧ ਤੋਂ ਵੱਧ ਬੇਨਤੀ ਇਹ ਆ, ਜੋ ਵੀ ਸੇਵਾ ਕਰਨੀ ਆ ਘਰ ਘਰ ਪਹੁੰਚ ਕੇ ਕਰੋ। ਜਿਹੜੇ ਬਾਹਰ ਸੜਕਾਂ 'ਤੇ ਖੜੇ ਨੇ ਉਹਨਾਂ ਨੂੰ ਨਾ ਦਿਓ। ਘਰ ਘਰ ਜਾਓ, ਪਿੰਡ ਦਾ ਕੋਈ ਮੋਹਤਬਰ ਨਾਲ ਲਓ, ਉਹ ਸੇਵਾ ਤੁਹਾਡੀ ਸਹੀ ਜਗ੍ਹਾ 'ਤੇ ਪਹੁੰਚੇਗੀ। ਇਸ ਤਰ੍ਹਾਂ ਨਾ ਬਾਹਰ ਦੇ ਬ- ਜਿਹੜੇ ਨੇ ਇਕੱਠੇ ਕਰਨ ਵਾਲੇ ਬੈਠੇ ਆ। ਇਸ ਕਰਕੇ ਸਾਡੀ ਇਹੋ ਬੇਨਤੀ ਆ। ਤੇ ਬਾਕੀ ਹਾਲਾਤ ਬਹੁਤ ਖਰਾਬ ਨੇ, ਨੁਕਸਾਨ ਬਹੁਤ ਹੋਇਆ ਵਾ ਸਾਡੇ ਵੀਰਾਂ ਦਾ। ਤੇ ਚਲੋ ਵਾਹਿਗੁਰੂ ਮਿਹਰ ਕਰੇ, ਅੱਗੇ ਤੋਂ ਸੁੱਖ ਸ਼ਾਂਤੀ ਰਹੇ।
ਤੇ ਸਰਪੰਚ ਸਾਹਿਬ, ਹੁਣ ਜਿਹੜੇ ਹਾਲਾਤ ਚੱਲ ਰਹੇ ਨੇ ਇਸ ਟਾਈਮ ਦੇ, ਕੀ ਤੁਸੀਂ ਕਹਿਣਾ ਚਾਹੋਗੇ, ਕਿਸ ਤਰ੍ਹਾਂ ਪਾਣੀ ਦਾ ਪੱਧਰ ਜਿਹੜਾ ਘਟਿਆ ਹੈ?
ਅੱਗੇ ਨਾਲੋਂ ਥੋੜਾ ਪਾਣੀ ਦਾ ਪੱਧਰ ਘਟਿਆ ਵਾ, ਪਰ ਜਦੋਂ ਉੱਪਰ ਵਾਲਾ ਅਜੇ ਨਹੀਂ ਹਟਣ ਡਿਆ, ਅਜੇ ਕੁਝ ਨਹੀਂ ਅਜੇ ਇਸ ਬਾਰੇ ਕਹਿ ਸਕਦੇ। ਪਰ ਪਾਣੀ ਦੇ ਲਾਂਘੇ ਹੁਣ ਚਾਲੂ ਹੋਏ ਨੇ, ਪਰ ਪਿੰਡਾਂ ਦੇ ਚਾਰ ਚੁਫੇਰੇ ਅਜੇ ਵੀ ਪਾਣੀ ਆ, ਉਹ ਜੋ ਅਸੀਂ ਮੌਕੇ ਤੇ ਇਸ ਟਾਈਮ ਤੇ ਵੇਖਿਆ।
ਤੇ ਸਾਡੇ ਨਾਲ ਅਹ, ਦਰਸ਼ਨ ਸਿੰਘ ਖਾਲਸਾ ਜੀ ਵੀ ਖੜੇ ਨੇ, ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਨਾਲ ਵੀ ਗੱਲ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਸਾਧ ਸੰਗਤ ਜੀ, ਜਿਸ ਪਿੰਡ ਵਿੱਚ ਅਸੀਂ ਇਸ ਤੋਂ ਪਹਿਲਾਂ ਚੰਡੀਗੜ੍ਹ ਪਿੰਡ ਵਿੱਚ ਪਹੁੰਚੇ ਸੀ, ਇਸ ਵਕਤ ਅਸੀਂ ਮਕੌੜਾ ਪਿੰਡ ਵਿੱਚ ਖੜੇ ਹਾਂ। ਅਸੀਂ ਮਕੌੜਾ ਪਿੰਡ ਦੀ ਜੋ ਹਾਲਾਤ ਦੇਖੀ ਆ, ਹਾਲਾਤ ਨੂੰ ਵੇਖਦਿਆਂ ਹੋਇਆਂ ਅਸਾਂ ਸਾਰੇ ਪਿੰਡ ਦੇ ਵਿੱਚ ਚਾਦਰਾਂ, ਤੌਲੀਏ, ਉਸ ਤੋਂ ਬਾਅਦ ਬੱਚਿਆਂ ਵਾਸਤੇ ਡਾਈਪਰ, ਬਿਸਕੁਟ, ਕੋਲਗੇਟ, ਬਰੱਸ਼, ਕਹਿਣ ਤੋਂ ਭਾਵ ਕਿ ਜੋ ਲੋੜੀਂਦੀਆਂ ਵਸਤਾਂ ਨੇ ਉਹ ਅਸੀਂ ਸਾਰੀਆਂ ਪਿੰਡ ਵਿੱਚ ਲੈ ਕੇ ਆਏ ਹਾਂ ਤੇ ਇੱਕ ਇੱਕ ਘਰ ਵਿੱਚ ਜਾ ਕੇ ਅਸਾਂ ਜੋ ਹੈ ਉਹ ਚੀਜ਼ਾਂ ਜੋ ਹੈ ਵੰਡੀਆਂ। ਅਸੀਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜੋ ਵੀ ਸੇਵਾਦਾਰ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਮਾਨ ਜੋ ਹੈ ਘਰਾਂ ਵਿੱਚ ਜਾ ਕੇ ਦਿੱਤਾ ਜਾਵੇ। ਜੋ ਸੜਕਾਂ ਤੇ ਖੜੇ ਨੇ ਉਹਨਾਂ ਨੂੰ ਸਮਾਨ ਨਾ ਦਿੱਤਾ ਜਾਵੇ। ਹੋ ਸਕਦਾ ਸੜਕਾਂ ਤੇ ਖੜੇ ਲੋਕ ਜੋ ਹੈ ਲਾਂਭਲੇ ਪਿੰਡਾਂ ਤੋਂ ਆ ਕੇ ਵੀ ਇਹ ਇਸ ਚੀਜ਼ ਦਾ ਫਾਇਦਾ ਉਠਾ ਸਕਦੇ ਨੇ। ਅਸੀਂ ਨਹੀਂ ਜਾਣਦੇ ਕਿਸੇ ਪਿੰਡ ਦੇ ਕਿਸੇ ਵੀ ਜੀਵ ਨੂੰ, ਪਰ ਅਸੀਂ ਘਰ ਘਰ ਵਿੱਚ ਜਾ ਕੇ ਪਿੰਡ ਦਾ ਲੋਕਲ ਬੰਦੇ ਨੂੰ ਨਾਲ, ਭਾਈ ਸੁਰਿੰਦਰ ਸਿੰਘ ਸਾਡੇ ਨਾਲ ਸਨ ਤੇ ਉਹਨਾਂ ਦੇ ਨਾਲ ਅਸਾਂ ਜਾ ਕੇ ਜੋ ਹੈ ਘਰ ਘਰ ਇਹ ਸਮਾਨ ਜੋ ਹੈ ਵਰਤਾਇਆ।
ਠੀਕ ਹੈ, ਧੰਨਵਾਦ ਜੀ। ਸਾਡੇ ਨਾਲ ਸਰਬਜੀਤ ਸਿੰਘ ਖਾਲਸਾ ਜੀ ਜੋ ਕਬੱਡੀ ਪਲੇਅਰ ਵੀ ਹਨ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਜਦੋਂ ਆਪਾਂ ਇਸ ਪਿੰਡ 'ਚ ਪਹੁੰਚੇ ਹਾਂ ਤੇ ਵਾਕਿਆ ਹੀ ਬਹੁਤ ਤਰਸਯੋਗ ਹਾਲਾਤ ਆ, ਪਰ ਹਾਲਾਤਾਂ ਨੂੰ ਦੇਖਦੇ ਹੋਏ ਇੱਕ ਮੈਂ ਬੇਨਤੀ ਜ਼ਰੂਰ ਕਰਦਾ ਵੀ ਸਾਡੇ ਸਰਪੰਚ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਆ ਵੀ ਜੋ ਲੋੜੀਂਦੇ ਪਰਿਵਾਰ ਵਾ ਉਹਨਾਂ ਦੇ ਕੋਲ ਜਿਹੜਾ ਸਮਾਨ ਵਾ ਉਹ ਨਹੀਂ ਪਹੁੰਚਾਇਆ ਜਾ ਰਿਹਾ। ਪਰ ਅੱਜ ਆਪਾਂ ਇਦਾਂ ਕੀਤਾ ਸੀ ਵੀ ਪਿੰਡ ਦੇ ਹੀ ਮੋਤਬਰ ਨੂੰ ਨਾਲ ਲੈ ਕੇ ਤੇ ਹਰ ਘਰ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਸੀ ਉਹਨਾਂ ਦੇ ਕੋਲ ਸਮਾਨ ਪਹੁੰਚਾਇਆ। ਪਰ ਮੈਂ ਇੱਕ ਜ਼ਰੂਰ ਗੁਜ਼ਾਰਿਸ਼ ਕਰਨਾ ਚਾਹੁੰਦਾ ਵਾਂ ਵੀ ਹੁਣ ਥੋੜਾ ਚਿਰ ਰੁਕ ਕੇ ਆਓ ਸੰਗਤ, ਸਮਾਨ ਬਹੁਤ ਜ਼ਿਆਦਾ ਪਿੰਡਾਂ 'ਚ ਹੋ ਚੁੱਕਾ ਵਾ, ਪਰ ਰੁਕ ਕੇ ਆਉਣ। ਮੈਂ ਇੰਨੀ ਹੀ ਬਸ ਬੇਨਤੀ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।